ਘਰੇਲੂ ਮੱਝ ਆ ਭਰਾ, ਝੋਟੀ ਆ। ਲਓ ਜੀ, ਮੋੜ ਲਓ ਜੀ, ਲਿਓ ਲਿਓ ਲਿਓ। ਲਓ ਜੀ, ਬਾਈ ਕੋਲ ਸੁੱਖ ਨਾਲ ਸਾਰੀਆਂ ਝੋਟੀਆਂ ਸੋਹਣੀਆਂ। ਪਿਛਲੀ ਵਾਰ ਵੀ ਆਪਾਂ ਵੀਡੀਓ ਬਣਾਈ ਸੀ ਬਾਈ। ਲਿਓ ਜੀ ਲਿਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਪਲੂਣ ਝੋਟੀ ਟੌਪ ਕੁਆਲਿਟੀ ਦੀ ਸੂਣ ਵਾਲੀ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਜ਼ਿਮੀਂਦਾਰ ਭਰਾ ਕਰਦੇ ਆਪਾਂ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਗੁਰਚਰਨ ਸਿੰਘ ਜੀ।
ਪਿੰਡ?
ਸੁਖਪੁਰਾ ਜੀ।
ਜ਼ਿਲ੍ਹਾ?
ਬਰਨਾਲਾ।
ਝੋਟੀ ਵੀਰੇ ਘਰ ਦੀ ਆਪਣੀ ਇਹ?
ਹਾਂ, ਘਰ ਦੀ ਝੋਟੀ ਹੈ ਜੀ। ਹਾਂ ਹਾਂ, ਦੋ ਇਹ ਲੈ ਜੂ ਹਫ਼ਤਾ ਤੱਕ।
ਠੀਕ ਆ। ਕਿੰਨੇ ਕੁ ਦਿਨ ਬਾਕੀ ਇਹਦੇ? ਹਫ਼ਤਾ ਲੈ ਜੂ। ਉਹਦੀ ਮਾਂ ਦਾ ਰਿਕਾਰਡ ਕਿੰਨਾ ਸੀ?
ਬਹੁਤ ਵਧੀਆ ਸੀ। ਪਹਿਲੇ ਸੂਏ ਉਹਨੇ ਗਿਆਰਾਂ ਬਾਰਾਂ ਲੀਟਰ ਉਹਨੇ ਪਹਿਲੇ ਸੂਏ ਦਿੱਤਾ ਸੀ, ਤੇ ਦੂਜੇ ਸੂਏ ਵੀ ਤੇਰਾਂ ਚੌਦਾਂ ਲੀਟਰ ਦੁੱਧ ਆ ਦੂਜੇ ਸੂਏ ਵੇਚੀ ਸੀ ਇਹਦੀ ਮਾਂ।
ਹਾਂਜੀ, ਠੀਕ ਆ।
ਉਹਦੀ ਕੱਟੀ ਆ ਤੇ ਮਤਲਬ ਵੀ ਇਹ ਹੋਣਾ ਦੰਦ ਸਿੱਟੇ ਨੇ ਦੋ ਤਿੰਨ ਦਿਨ, ਤਿੰਨ ਕੁ ਦਿਨ ਹੁਣ।
ਹੁਣ ਹੁਣ ਦਾ ਸਿੱਟਿਆ ਨੇ।
ਹਾਂ ਹਾਂ, ਸਿੱਟੇ, ਹਾਂ, ਖੀਰੀ ਖੀਰੀ ਸਮਰੀ ਖੀਰੀ।
ਠੀਕ ਆ।
ਹਾਂ, ਖੀਰੀ।
ਲੋ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਹਾਂ,
ਤੇ ਹੁਣ ਬਾਈ ਟੀਕੇ ਟੂਕੇ ਦਾ ਪਤਾ ਕਿਹੜਾ ਭਰਾ ਵਾ ਇਹਦੇ?
ਠੀਕ ਆ, ਆਪਣੇ ਉਹ ਡਾਕਟਰ ਨੂੰ ਪਤਾ, ਉਹਦੇ ਕੋਲੇ ਮੈਂ ਭਰਾ ਆਪਣੇ ਪਿੰਡੋਂ ਹੀ ਆ ਮੁੰਡਾ।
ਤੁਹਾਡੇ ਪਿੰਡੋਂ ਪਤਾ ਤੁਹਾਨੂੰ ਹੁਣ?
ਹਾਂ ਹਾਂ, ਉਹਨੂੰ ਪਤਾ।
ਠੀਕ ਆ, ਵਧੀਆ ਟੀਕਾ ਭਰਾ ਵਾ।
ਹਾਂ ਹਾਂ, ਵਧੀਆ, ਹਾਂ ਵਧੀਆ, ਮੈਂ ਤਾਂ ਭਰੋਂ ਨਹੀਂ, ਵਧੀਆ।
ਠੀਕ ਆ। ਲੋ ਭਰਾ, ਚੰਗੀ ਪਲੀ ਪਲੋਸੀ ਆ, ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ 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 ਹਾਂ
ਫੇਸ ਬਿਊਟੀ ਮੱਝ ਦੀ ਬਹੁਤ ਸੋਹਣੀ ਆ। ਤੇ ਇਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਠੀਕ ਆ। ਥਣ ਤੋੜ ਦੋ ਜੀ ਉਹਨੂੰ ਮਾੜਾ ਜਿਹਾ, ਤੋਰ ਦੋ ਭਰਾ, ਤੋਰ ਦੋ, ਤੋਰ ਦੋ। ਤੁਸੀਂ ਤੋਰਨੀ, ਤੁਸੀਂ ਤੋਰ ਦੋ ਜੀ। ਲੋ ਜੀ, ਪਿਛਲੇ ਥਣਾਂ ਦੀ ਕੁਆਲਿਟੀ ਫੇਰ ਤੁਹਾਨੂੰ ਚੈੱਕ ਕਰਵਾਉਣਾ, ਝਾਤੀ ਮਰਵਾਉਣਾ। ਤੋਰ ਦੋ ਜੀ। ਲਓ ਜੀ, ਲੈ ਚਲੋ, ਲੈ ਚਲੋ ਭਰਾ। ਲਓ ਜੀ, ਘਰੇਲੂ ਮੱਝ ਆ ਭਰਾ, ਝੋਟੀ ਆ। ਲਓ ਜੀ, ਮੋੜ ਲਓ ਜੀ, ਲਿਓ ਲਿਓ ਲਿਓ। ਲਓ ਜੀ, ਬਾਈ ਕੋਲ ਸੁੱਖ ਨਾਲ ਸਾਰੀਆਂ ਝੋਟੀਆਂ ਸੋਹਣੀਆਂ। ਪਿਛਲੀ ਵਾਰ ਵੀ ਆਪਾਂ ਵੀਡੀਓ ਬਣਾਈ ਸੀ ਬਾਈ। ਲਿਓ ਜੀ ਲਿਓ। ਲਓ ਜੀ,
ਆਜੋ ਆਜੋ, ਆਜਾ ਪੁੱਤ, ਆਜਾ
ਲਓ ਜੀ, ਚਲੋ ਚਲੋ ਲਿਓ। ਲਓ ਜੀ, ਸਿੰਗੀ ਸੁੰਗੀ, ਕੱਦ ਵੱਡਾ,
ਆਜੋ ਆਜੋ ਆਜਾ ਪੁੱਤ, ਆਜੋ ਆਜੋ।
ਕੋਈ ਜ਼ੂਮ ਨਹੀਂ ਕੀਤਾ, ਸੈਂਪਲ ਵੀਡੀਓ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਪਿੱਠ ਪੂੜਾ, ਚੰਗੀ ਪਲੀ ਪਲੋਸੀ ਭਰਾ। ਲਓ ਜੀ, ਫੇਰ ਝਾਤੀ ਮਰਵਾਤੀ ਆਪਾਂ ਤੁਹਾਨੂੰ ਕੈਮਰਾ ਥਣਾਂ ਤੇ, ਥਣਾਂ ਸੈਂਟਰ ਚੈੱਕ ਕਰ ਸਕਦੇ ਹੋ ਭਰਾ। ਹਾਂਜੀ ਬਾਈ, ਰੇਟ ਦਾ?
ਹਾਂਜੀ,
ਰੇਟ
ਇਹਦਾ ਇੱਕ ਸੱਠ ਜੀ।
ਇੱਕ ਸੱਠ।
ਹਾਂਜੀ।
ਠੀਕ ਹੈ, ਇੱਕ ਲੱਖ ਸੱਠ ਹਜ਼ਾਰ ਰੁਪਇਆ ਰੇਟ ਆ ਭਰਾ। ਲਓ ਜੀ, ਦੁਬਾਰਾ ਫਿਰ ਚੈੱਕ ਕਰਾਂਗੇ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਭੈਣ ਭਰਾਵਾਂ ਦਾ ਧੰਨਵਾਦ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰ ਦਿਆ ਕਰੋ ਪਲੀਜ਼। Okay, bye.